ਉਹਦੇ 'ਚ ਭਾਜੀ ਇਹ ਦਿਖਾਇਆ ਗਿਆ ਕਿ ਜਦੋਂ ਡਾਇਲੋਗ ਦੇ ਨਾਲ ਗੱਲ ਨਹੀਂ ਬਣਦੀ ਤੇ ਤੁਹਾਡੇ ਆਪਣਿਆਂ ਤੇ ਇਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਤੇ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ। ਉਹ ਫਿਰ ਤੁਹਾਡੀ ਫੈਮਿਲੀ ਔਰ ਤੁਹਾਡੇ ਮਤਲਬ ਉਸ ਧਰਮ ਨੂੰ ਮਤਲਬ ਕਰਨਾ ਚਾਹੁੰਦੇ ਆ ਗਲਤ, ਤੇ ਫਿਰ ਉਹਨਾਂ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਵੀ ਕਿਹਾ ਵੀ ਫਿਰ ਸੈਕਿੰਡ ਡਾਇਲੋਗ ਤੋਂ ਬਾਅਦ ਤੇ ਫਿਰ ਹਥਿਆਰ ਹੀ ਆ, ਹੈ ਨਾ।
ਨਿਹੰਗ ਸਿੰਘ ਬਣੇ ਜੇ ਤੁਸੀਂ ਇਸ ਫਿਲਮ ਦੇ ਵਿੱਚ, ਕੀ ਇਸ ਤਰ੍ਹਾਂ ਦਾ ਹੋ ਗਿਆ ਜਦੋਂ ਯਕਦਮ ਚੋਲਾ ਪਾਣਾ ਪੈ ਗਿਆ ਸਾਨੂੰ, ਰੂਪ ਦੇ ਵਿੱਚ ਆਉਣਾ ਪੈ ਗਿਆ? ਖਾਸ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ।
ਉਹਦੇ 'ਚ ਭਾਜੀ ਇਹ ਦਿਖਾਇਆ ਗਿਆ ਕਿ ਜਦੋਂ ਡਾਇਲੋਗ ਦੇ ਨਾਲ ਗੱਲ ਨਹੀਂ ਬਣਦੀ ਤੇ ਤੁਹਾਡੇ ਆਪਣਿਆਂ ਤੇ ਇਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਤੇ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ। ਤੇ ਇਸ ਕਰਕੇ ਉਹ ਟਰਾਂਸਫੋਰਮੇਸ਼ਨ ਦਿਖਾਈ ਆ ਕਿ ਇੱਕ ਸਿੰਪਲ ਬੰਦਾ ਜਿਹੜਾ ਮਤਲਬ ਡਾਇਲੋਗ ਦੇ ਨਾਲ ਸਮਝਾਉਣਾ ਚਾਹ ਰਿਹਾ, ਗੱਲ ਕਰ ਰਿਹਾ, ਬਾਰ-ਬਾਰ ਗੱਲ ਕਰ ਰਿਹਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਕਈ ਚੀਜ਼ਾਂ ਹੁੰਦੀਆਂ ਕਿ ਐਕਸਟਰੀਮ 'ਚ ਜਾ ਕੇ ਕਈ ਗਲਤ ਅੰਸ਼ ਜਾਂ ਰੋਂਗ ਐਲੀਮੈਂਟਸ ਜਿਹੜੇ ਹੁੰਦੇ ਨੇ ਨਾ, ਉਹ ਫਿਰ ਤੁਹਾਡੀ ਫੈਮਿਲੀ ਔਰ ਤੁਹਾਡੇ ਮਤਲਬ ਉਸ ਧਰਮ ਨੂੰ ਮਤਲਬ ਕਰਨਾ ਚਾਹੁੰਦੇ ਆ ਗਲਤ, ਤੇ ਫਿਰ ਉਹਨਾਂ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਵੀ ਕਿਹਾ ਵੀ ਫਿਰ ਸੈਕਿੰਡ ਡਾਇਲੋਗ ਤੋਂ ਬਾਅਦ ਤੇ ਫਿਰ ਹਥਿਆਰ ਹੀ ਆ, ਹੈ ਨਾ।
ਜ਼ਿਆਦਾਤਰ ਕਿੱਥੇ ਸ਼ੂਟਿੰਗ ਇਸ ਫਿਲਮ ਦੀ ਕੀਤੀ ਗਈ?
ਇਹਦੀ ਭਾਜੀ ਮੋਸਟਲੀ ਪੰਜਾਬ ਦੇ ਵਿੱਚ ਹੋਈ ਆ, ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਹੋਈ ਆ ਕਾਫੀ। ਉਹਦੇ ਵਿੱਚ ਦੋ ਗਾਣੇ ਕੈਨੇਡਾ 'ਚ ਸ਼ੂਟ ਹੋਏ ਨੇ, ਸਟੋਰੀ ਪਾਰਟ ਕਾਫੀ ਉੱਥੇ ਸ਼ੂਟ ਹੋਇਆ। ਮੋਸਟਲੀ ਪੰਜਾਬ ਐਂਡ ਹਿਮਾਚਲ ਪ੍ਰਦੇਸ਼ 'ਚ ਸ਼ੂਟ ਹੋਈ।
ਵਰਲਡ ਵਾਰ ਹੋਏਗੀ ਰਿਲੀਜ਼?
ਜੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਇਹਦੇ ਵਿੱਚ ਦਿੱਕਤਾਂ ਦਾ ਸਾਹਮਣਾ ਕੋਈ ਕਰਨਾ ਪਿਆ ਕੈਨੇਡਾ ਵਿੱਚ, ਜਿੱਦਾਂ ਤੁਸੀਂ ਦੱਸਦੇ ਪਏ ਜੋ ਸ਼ੂਟਿੰਗ ਕਰਨੀ ਪਈ, ਤੇ ਕੋਈ ਉੱਥੇ ਫਿਲਮਾਂ ਰਿਲੀਜ਼ ਕਰਨ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਹੁੰਦਾ ਜਾਂ ਫਿਰ ਸ਼ੂਟਿੰਗ ਕਰਨ ਲੱਗੇ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਨਹੀਂ ਭਾਜੀ, ਪਰਮਿਸ਼ਨਸ ਲੈ ਕੇ ਕਰੋ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ ਉੱਥੇ। ਹਾਂਜੀ, ਇੱਦਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਹਾਂਜੀ, ਬਾਕੀ ਜੇ ਕੋਈ ਵੀ ਤੁਸੀਂ ਪ੍ਰੋਜੈਕਟ ਬਣਾਉਂਦੇ ਜੇ ਔਕੜਾਂ ਤੇ ਆਉਂਦੀਆਂ ਹੀ ਨਾ। ਉਹਦੇ 'ਚ ਭਾਜੀ ਇਹ ਦਿਖਾਇਆ ਗਿਆ ਕਿ ਜਦੋਂ ਡਾਇਲੋਗ ਦੇ ਨਾਲ ਗੱਲ ਨਹੀਂ ਬਣਦੀ ਤੇ ਤੁਹਾਡੇ ਆਪਣਿਆਂ ਤੇ ਇੱਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਤੇ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ। ਉਹ ਫਿਰ ਤੁਹਾਡੀ ਫੈਮਿਲੀ ਔਰ ਤੁਹਾਡੇ ਮਤਲਬ ਉਸ ਧਰਮ ਨੂੰ ਮਤਲਬ ਕਰਨਾ ਚਾਹੁੰਦੇ ਆ ਗਲਤ, ਤੇ ਫਿਰ ਉਹਨਾਂ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਵੀ ਕਿਹਾ ਵੀ ਫਿਰ ਸੈਕਿੰਡ ਡਾਇਲੋਗ ਤੋਂ ਬਾਅਦ ਤੇ ਫਿਰ ਹਥਿਆਰ ਹੀ ਆ, ਹੈ ਨਾ।
ਨਿਹੰਗ ਸਿੰਘ ਬਣੇ ਜੇ ਤੁਸੀਂ ਇਸ ਫਿਲਮ ਦੇ ਵਿੱਚ, ਕੀ ਇਸ ਤਰ੍ਹਾਂ ਦਾ ਹੋ ਗਿਆ ਜਦੋਂ ਯਕਦਮ ਚੋਲਾ ਪਾਣਾ ਪੈ ਗਿਆ ਸਾਨੂੰ, ਰੂਪ ਦੇ ਵਿੱਚ ਆਉਣਾ ਪੈ ਗਿਆ? ਖਾਸ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ।
ਉਹਦੇ 'ਚ ਭਾਜੀ ਇਹ ਦਿਖਾਇਆ ਗਿਆ ਕਿ ਜਦੋਂ ਡਾਇਲੋਗ ਦੇ ਨਾਲ ਗੱਲ ਨਹੀਂ ਬਣਦੀ ਤੇ ਤੁਹਾਡੇ ਆਪਣਿਆਂ ਤੇ ਇੱਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਤੇ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ। ਤੇ ਇਸ ਕਰਕੇ ਉਹ ਟਰਾਂਸਫੋਰਮੇਸ਼ਨ ਦਿਖਾਈ ਆ ਕਿ ਇੱਕ ਸਿੰਪਲ ਬੰਦਾ ਜਿਹੜਾ ਮਤਲਬ ਡਾਇਲੋਗ ਦੇ ਨਾਲ ਸਮਝਾਉਣਾ ਚਾਹ ਰਿਹਾ, ਗੱਲ ਕਰ ਰਿਹਾ, ਬਾਰ-ਬਾਰ ਗੱਲ ਕਰ ਰਿਹਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਕਈ ਚੀਜ਼ਾਂ ਹੁੰਦੀਆਂ ਕਿ ਐਕਸਟਰੀਮ 'ਚ ਜਾ ਕੇ ਕਈ ਗਲਤ ਅੰਸ਼ ਜਾਂ ਰੋਂਗ ਐਲੀਮੈਂਟਸ ਜਿਹੜੇ ਹੁੰਦੇ ਨੇ ਨਾ, ਉਹ ਫਿਰ ਤੁਹਾਡੀ ਫੈਮਿਲੀ ਔਰ ਤੁਹਾਡੇ ਮਤਲਬ ਉਸ ਧਰਮ ਨੂੰ ਮਤਲਬ ਕਰਨਾ ਚਾਹੁੰਦੇ ਆ ਗਲਤ, ਤੇ ਫਿਰ ਉਹਨਾਂ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਵੀ ਕਿਹਾ ਵੀ ਫਿਰ ਸੈਕਿੰਡ ਡਾਇਲੋਗ ਤੋਂ ਬਾਅਦ ਤੇ ਫਿਰ ਹਥਿਆਰ ਹੀ ਆ, ਹੈ ਨਾ।
ਜ਼ਿਆਦਾਤਰ ਕਿੱਥੇ ਸ਼ੂਟਿੰਗ ਇਸ ਫਿਲਮ ਦੀ ਕੀਤੀ ਗਈ?
ਇਹਦੀ ਭਾਜੀ ਮੋਸਟਲੀ ਪੰਜਾਬ ਦੇ ਵਿੱਚ ਹੋਈ ਆ, ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਹੋਈ ਆ ਕਾਫੀ। ਉਹਦੇ ਵਿੱਚ ਦੋ ਗਾਣੇ ਕੈਨੇਡਾ 'ਚ ਸ਼ੂਟ ਹੋਏ ਨੇ, ਸਟੋਰੀ ਪਾਰਟ ਕਾਫੀ ਉੱਥੇ ਸ਼ੂਟ ਹੋਇਆ। ਮੋਸਟਲੀ ਪੰਜਾਬ ਐਂਡ ਹਿਮਾਚਲ ਪ੍ਰਦੇਸ਼ 'ਚ ਸ਼ੂਟ ਹੋਈ ਹੈ।
ਵਰਲਡ ਵਾਰ ਹੋਏਗੀ ਰਿਲੀਜ਼ ਸਾਰੀ?
ਜੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਤਾਂ ਇਹਦੇ ਵਿੱਚ ਦਿੱਕਤਾਂ ਦਾ ਸਾਹਮਣਾ ਕੋਈ ਕਰਨਾ ਪਿਆ ਕੈਨੇਡਾ ਵਿੱਚ, ਜਿੱਦਾਂ ਤੁਸੀਂ ਦੱਸਦੇ ਪਏ ਜੋ ਸ਼ੂਟਿੰਗ ਕਰਨੀ ਪਈ, ਤੇ ਕੋਈ ਉੱਥੇ ਫਿਲਮਾਂ ਰਿਲੀਜ਼ ਕਰਨ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਹੁੰਦਾ ਜਾਂ ਫਿਰ ਸ਼ੂਟਿੰਗ ਕਰਨ ਲੱਗੇ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਨਹੀਂ ਭਾਜੀ, ਪਰਮਿਸ਼ਨਸ ਲੈ ਕੇ ਕਰੋ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ ਉੱਥੇ। ਹਾਂਜੀ, ਇੱਦਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਹਾਂਜੀ, ਬਾਕੀ ਜੇ ਕੋਈ ਵੀ ਤੁਸੀਂ ਪ੍ਰੋਜੈਕਟ ਬਣਾਉਂਦੇ ਜੇ, ਔਕੜਾਂ ਤੇ ਆਉਂਦੀਆਂ ਹੀ।